ਕਿੱਦਾਂ ਤੁਸੀਂ ਸਾਰੇ ਠੀਕ ਹੋਵੋਗੇ? ਤੇ ਅੱਜ ਆਪਾਂ ਲੈ ਕੇ ਆਂਦੀ ਆ ਫਰਿੱਜ ਤੇ ਲੁੱਕ ਚੈੱਕ ਕਰ ਲਓ ਤੁਸੀਂ ਸਾਰਾ, ਪੂਰੀ ਘੈਂਟ ਚੀਜ਼। ਤੇ ਆਪਾਂ ਇੰਟੀਰੀਅਰ ਵੀ ਦਿਖਾ ਦਿੰਨੇ ਆ, ਵੀ ਵਿੱਚੋਂ ਵੀ ਦਿਖਾ ਦਿੰਨੇ ਆ। ਮਤਲਬ ਦੇਖੋ ਜੀ, ਵਿੱਚੋਂ ਆਹ ਹੈਗਾ ਐਗ ਰੱਖਣ ਨੂੰ, ਮਤਲਬ ਆਂਡੇ ਰੱਖਣ ਨੂੰ ਆਹ, ਤੇ ਆਹ ਹੋਰ ਚੀਜ਼ਾਂ ਰੱਖਣ ਨੂੰ, ਮਿਰਚ ਮੁਰਚਾਂ ਤੇ ਹੋਰ ਚੀਜ਼ਾਂ ਰੱਖਣ ਨੂੰ। ਤੇ ਇਹਦੇ ਵਿੱਚ ਆਹ ਵੀ ਦਿੱਤਾ ਹੈਗਾ, ਜਿਹੜਾ ਬਰਫ਼ ਜਮਾਉਣ ਵਾਲਾ ਹੁੰਦਾ, ਉਹ ਵੀ ਦਿੱਤਾ ਹੈਗਾ। ਤੇ ਆਹ ਦੇਖੋ ਜੀ, ਪੂਰੇ ਸਿਰਾ ਸਿਰਾ ਉਹ ਆ, ਇਹਦੇ ਵਿੱਚ ਸਲਾਈਡਾਂ ਜੀਆਂ। ਤੇ ਇੱਕ ਆਹ ਡੱਬਾ ਗਾ, ਤੇ ਆਹ ਵਾਲਾ ਇਹ ਇਹਦਾ ਬਰਫ਼ ਜਮਾਉਣ ਵਾਲਾ ਹੈਗਾ ਗਾ। ਤੇ ਇਹ ਬਰਫ਼ ਜਮਾਉਣ ਵਾਲਾ ਆਹ ਦੀ ਗਰੀਜ਼ਰ, ਗਰੀਜ਼ਰ ਕਹਿ ਦਿੰਦੇ, ਗਰੀਜ਼ਰ ਪਤਾ ਨਹੀਂ ਕੀ ਕਹਿ ਦਿੰਦੇ ਆ ਇਹਨੂੰ, ਫਰੀਜ਼ਰ, ਫਰੀਜ਼ਰ ਹੁੰਦਾ ਸੱਚ। ਤੇ ਆਹ ਸੱਚ ਜੀ ਆ ਵਧਾਉਣ ਘਟਾਉਣ ਵਾਲੀ ਵੀ ਕਿੰਨੀ ਕੁ ਬਰਫ਼ ਜਮਾਉਣੀ ਆ। ਤੇ ਉਹ ਨੀਚੇ ਪਤਾ ਨਹੀਂ ਕੀ ਦਿੱਤਾ ਵਾ ਬਟਨ ਜਿਹਾ ਆਹ ਵਾਲਾ। ਤੇ ਹੋਰ ਮੈਂ ਤੁਹਾਨੂੰ ਸਾਰਾ ਕੁਝ ਦਿਖਾਤਾ, ਇੱਕ ਵਾਰੀ ਮੈਂ ਪਿੱਛੋਂ ਵੀ ਦਿਖਾ ਦਿੰਦਾ। ਦੇਖੋ, ਨੂੰ ਸਾਡੀ ਫਰਿੱਜ ਵਧੀਆ ਲੱਗੀ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰ ਦਿਓ ਅੱਗੇ ਵੀ, ਜਿਵੇਂ ਕਿ ਮੇਰੇ ਫੋਲੋਵਰ, ਸੌਰੀ ਫੋਲੋਵਰ ਕਹੀ ਜਾਂਦਾ, ਸਬਸਕ੍ਰਾਈਬਰ ਵੱਧ ਜਾਣ।